ਮੰਨਤ ਦੇਖ ਲਾ, ਸਾਰੇ ਹੀ ਪੁੱਛਦੇ ਆ, ਕਹਿੰਦੇ ਮੰਨਤ ਨੂੰ ਗਾਉਣਾ ਨਹੀਂ ਆਉਂਦਾ।
ਹੂੰ।
ਦੇਖ ਲਾ, ਚਾਚੂ ਵੀ ਪੁੱਛਦੇ ਆ, ਕਹਿੰਦੇ ਮੰਨਤ ਤਾਂ ਗਾਉਂਦੀ ਨਹੀਂ ਹੈਗੀ।
ਆਂਦਾ ਹੈ।
ਨਹੀਂ, ਮੈਂ ਦੇਖੀ ਨਹੀਂ ਨਾ ਕਦੀ ਗਾਉਂਦੀ।
ਆਂਦਾ।
ਵੇ- ਸੱਚੀ ਗਾਉਂਦਾ ਤੂੰ? ਕਰ ਲੈਣਾ ਰੈਪ ਮੇਰੇ ਵਾਂਗੂ? ਤੇ ਚਾਚੂ ਨੂੰ ਸੁਣਾ ਤਾਂ ਸਹੀ, ਚਾਚੂ ਹਿੰਦੀ
ਹਾਂਜੀ।
ਚੱਲ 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 ਮੈਂ ਚੱਲ ਸੁਣਾ।
ਦੇ ਤਾਂ ਕਹੀ ਜਾਂਦਾ, ਕਹਿੰਦਾ ਤੇ ਸੁਣਾਉਂਦਾ ਨਹੀਂ ਮੰਨਤ।
ਮੰਮੀ ਜ਼ਿੰਦਗੀ ਹੋ ਗਈ ਬੋਰ, ਸੈਂਡਵਿਚ ਖਾਣ ਨੂੰ ਮਿਲਦੇ ਰੋਜ਼, ਇੱਕੋ ਰੰਗ ਦਾ ਬਸਤਾ ਪਾ ਕੇ ਸਕੂਲ ਬਾਅਦ ਚ ਮੈਨੂੰ ਦਿੰਦੇ ਤੋਂ। ਮੈਂ ਕਿਹੜਾ ਤੁਸੀਂ ਖਰਚਾ ਦੇਣਾ ਰੋਜ਼ ਹੀ, ਮੈਂ ਤਾਂ ਪੜ੍ਹਦਾ ਰਹਿਣਾ। ਅੱਧੀ ਮੰਮੀ ਛੁੱਟੀ ਲੈ ਦੋ, ਫਿਰ ਮੈਂ ਰੈਗੂਲਰ ਜਾਂਦਾ ਰਹਿਣਾ। ਇਹ ਤਾਂ ਇਹ ਤਾਂ ਨਾ ਇਨਸਾਫੀ ਆ, ਮੈਂ ਸਾਰੇ ਹੋਮਵਰਕ ਕਰ ਲਏ ਆ, ਇੱਕ ਦਿਨ ਨਾ ਕੀ ਕਰ ਜਾਣਾ, ਤੁਸੀਂ ਜਿੱਦ ਕਿਉਂ ਫੜ ਲਈ ਆ?
ਹੂੰ।
ਮੈਂ ਸਾਰਾ ਮਹੀਨਾ ਸਕੂਲ 'ਚ ਰਹਿਣਾ, ਓਨਾ ਹੀ ਜਾਣਾ ਟਿਊਸ਼ਨ ਤੇ।
ਹਾਂ। ਹਾਂ।
ਜ਼ਿੰਦਗੀ ਮੇਰੀ ਇੱਦਾਂ ਹੋ ਗਈ, ਚੱਲਦਾ ਜਿਵੇਂ ਮੈਂ ਸੈਲਾਂ ਤੇ। ਮੈਂ ਬੱਚਾ ਆ, ਕੋਈ ਉਹ ਨਹੀਂ, ਧੱਕਾ ਕਰਨਾ ਠੀਕ ਨਹੀਂ। ਨਿੱਕੀ ਜਿਹੀ ਤੇ ਜਾਣਿਆ ਮੇਰੀ, ਕਿਸੇ ਨੂੰ ਮੇਰੇ ਤੇ ਤਰਸ ਨਹੀਂ, ਉੱਤੋਂ ਬਾਰਾਂ ਕਿੱਲੋ ਭਾਰ ਬੈਠ।
ਹਾਂ।
ਹਾਂ।
ਮੈਨੂੰ ਪੁੱਛੋ ਕਿਵੇਂ ਸਾਂਭਦਾ, ਫੌਜੀਆਂ ਵਾਂਗ ਤਿਆਰੀ ਕਰਦਾ ਜਦ ਵੀ ਆਉਂਦਾ ਟੈਸਟ ਮੈਟ ਦਾ।
ਹੂੰ।
ਹੋਰ ਤਾਂ ਕੁਛ ਮੈਂ ਮੰਗਿਆ ਨਹੀਂ, ਛੁੱਟੀ ਇੱਕ ਬਸ ਮੰਗੀ ਆ।
ਹਾਂ।
ਮੈਨੂੰ ਪਤਾ ਤੁਸੀਂ ਨਾ ਨਹੀਂ ਕਰਨੀ, ਮੇਰੀ ਪਿਆਰੀ ਮੰਮੀ ਆ। ਮੰਮੀ ਮੈਂ ਸਕੂਲ ਨਹੀਂ ਜਾਣਾ, ਮੰਮੀ ਮੈਂ ਸਕੂਲ ਨਹੀਂ ਜਾਣਾ, ਮੰਮੀ।
ਮੈਂ ਸਕੂਲ ਨਹੀਂ ਜਾਣਾ।
ਯਾਰ ਬੜਾ ਵਧੀਆ ਗਾਉਂਦਾ ਇਹ ਤੇ ਹੈ।
ਚੱਲ ਚੱਲ ਵੀ ਅਗਲਾ ਪੈਰਾ ਵੀ ਸੁਣਾ ਦੇ ਵੀ, ਚੱਲ ਅਗਲਾ ਪੈਰਾ।
ਹਮ, ਚਾਹੇ ਮੈਨੂੰ ਰਿਸ਼ਵਤ ਦੇ ਦਿਓ, ਚਾਹੇ ਮੈਨੂੰ ਚੋਕਲੇਟ ਦੇ ਦਿਓ, ਮੈਂ ਸਕੂਲ ਨਹੀਂ ਜਾਣਾ ਮੰਮੀ, ਚਾਹੇ ਮੈਨੂੰ ਪਨਿਸ਼ਮੈਂਟ ਦੇ ਦਿਓ। ਮੇਰੇ ਸਾਰੇ ਕਲਾਸਮੇਟ ਚੀਜ਼ਾਂ ਲੈ ਕੇ ਆਉਂਦੇ ਆ, ਤੁਸੀਂ ਰੋਜ਼ ਮੇਰੇ ਟਿਫਨ ਬਾਕਸ ਵਿੱਚ ਦੋ ਤਿੰਨ ਕੈਂਡੀਆਂ ਪਾਉਂਦੇ ਆ। ਮੇਰੀ ਪਾਕਟ ਮਨੀ ਵਧਾ ਦਿਓ, ਹੁਣ ਦੋ ਸੌ ਨਾਲ ਨਹੀਂ ਸਰਦਾ, ਮੈਂ ਵੱਡਾ ਹੋ ਗਿਆ ਮੰਮੀ, ਤੈਨੂੰ ਖਰਚਾ ਪੈਣਾ ਕਰਨਾ।
ਵਧਾਓ ਬਈ ਵਧਾਓ। ਹਾਂ। ਮੰਮੀ। ਹੂੰ।
ਮੈਂ ਦੋ ਡਰੈਸ ਤੇ ਦੋ ਸ਼ੂਜ਼ ਬਦਲ ਬਦਲ ਕੇ ਪਾਉਣਾ ਹਾਂ।
ਹਾਂ।
ਸਕੂਲ 'ਚ ਚਾਹੇ ਟੀਚਰ ਡਾਂਟੇ, ਘਰੇ ਸ਼ਿਕਾਇਤ ਨਾ ਲਾਉਣਾ ਹਾਂ।
ਹੂੰ।
ਮੇਰਾ ਇਹ ਮਤਲਬ ਨਹੀਂ ਮੰਮੀ ਕਿ ਪੜ੍ਹਨਾ ਨਹੀਂ ਮੈਂ ਚਾਹੁੰਦਾ।
ਹੂੰ। ਹੂੰ।
ਤੇਰੇ ਇੱਕ ਬੋਲ ਦੇ ਉੱਤੇ ਮੈਂ ਲੱਖਾਂ ਫੁੱਲ ਚੜਾਉਣਾ, ਮਾਂ ਦੀਆਂ ਗਾਲਾਂ ਘਿਓ ਦੀਆਂ ਨਾੜਾਂ, ਮਾਂ ਦਾ ਦਬਕਾ ਮੇਰੇ ਲਈ ਸਦਕਾ, ਜਿਹਦੀ ਘੂਰ ਨਾ ਤੇਰੀ ਦੇਖਾਂ ਉਸ ਦਿਨ ਦਿਲ ਨਹੀਂ ਮੇਰਾ।
ਮੇਰਾ ਲੱਗਦਾ ਅੱਗੇ।
ਮੰਮੀ ਮੈਂ ਸਕੂਲ ਨਹੀਂ ਜਾਣਾ, ਮੰਮੀ ਮੈਂ ਸਕੂਲ ਨਹੀਂ ਜਾਣਾ, ਮੰਮੀ ਮੈਂ ਸਕੂਲ ਨਹੀਂ ਜਾਣਾ, ਮੰਮੀ ਮੈਂ ਸਕੂਲ ਨਹੀਂ ਜਾਣਾ।
ਹਾਂ। ਮੰਮੀ ਮੈਂ ਸਕੂਲ ਨਹੀਂ ਜਾਣਾ ਮੰਮੀ। ਹੂੰ। ਚੱਲ ਅਗਲਾ ਪੈ- ਅਗਲਾ ਪੈਰਾ ਕਿੱਦਾਂ ਹੈ? ਹਾਂ। ਹਾਂ।
ਅੱਗੇ ਵੀ ਇੱਦਾਂ ਹੀ ਸੀ, ਮੰਮੀ ਮੈਂ ਸਕੂਲ
ਹੂੰ ਮੰਮੀ ਮੈਂ ਮੈਂ ਸਕੂਲ ਨਹੀਂ ਜਾਣਾ। ਤੀਜਾ ਪੈਰਾ ਭੁੱਲ ਗਿਆ, ਭੁੱਲ ਗਿਆ, ਦੱਸ ਵੇ
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਫਿਰ ਲਿਰਿਕਸ ਬਹੁਤ ਵਧੀਆ ਯਾਰ, ਬਹੁਤ ਸੋਹਣੇ ਲਿਰਿਕਸ।
ਕਰ ਵੇ।
ਮੰਮੀ ਮੈਂ ਸਕੂਲ ਨੂੰ ਚੱਲਾਂ, ਮੰਮੀ ਮੈਂ ਸਕੂਲ ਨੂੰ ਚੱਲਾਂ, ਮੰਮੀ ਮੈਂ ਸਕੂਲ ਨੂੰ ਚੱਲਾਂ।
ਹੂੰ। ਹੂੰ। ਹੂੰ।
ਮੇਰੀ ਤਾਂ ਕੋਈ ਸੁਣਦਾ ਨਹੀਂ, ਸਾਰੇ ਮੰਮੀ ਬਲਦੇ ਆ।
ਹਾਂ। ਹਾਂ।
ਮੈਨੂੰ ਲੱਗਦਾ ਪਾਪਾ ਜੀ ਵੀ ਮੇਰੀ ਮੰਮੀ ਤੋਂ ਡਰਦੇ ਆ। ਚਲ ਚੱਕ ਲੈਂਦਾ ਮੈਂ ਬੈਗ ਨੂੰ ਤੇ ਚੱਲ ਜਾਂਦਾ ਮੈਂ ਸਕੂਲ ਨੂੰ।
ਮੇਰਾ ਪਰਸ ਆ ਵਿੱਚ। ਹਾਂ।
ਜੇ ਤੁਹਾਡੀ ਇਸ ਵਿੱਚ ਖੁਸ਼ੀ ਆ, ਚਲੋ ਸਾਰੋ ਨਾ ਤੁਸੀਂ ਖੂਨ ਨੂੰ।
ਹਾਂ।
ਮੈਂ ਅੱਜ ਤੋਂ ਹਰ ਗੱਲ ਮੰਨੂਗਾ ਨਾ, ਸਕੂਲ ਜਾਣ ਤੋਂ ਭੱਜੂਗਾ, ਪੜ੍ਹਿਆ ਕਰਾਂਗਾ ਮਨ ਲਗਾ ਕੇ, ਫਸਟ ਵੀ ਆ ਕੇ ਦੱਸੂਗਾ, ਪਾਪਾ ਮੈਨੂੰ ਇੰਨਾ ਪਤਾ ਨਹੀਂ ਸੀ, ਪੜ੍ਹਨਾ ਬਹੁਤ ਜ਼ਰੂਰੀ ਆ।
ਹੂੰ। ਹੂੰ। ਹਾਂ। ਹੂੰ। ਹੂੰ।
ਅੱਜ ਤੋਂ ਫੋਨ ਨੂੰ ਹੱਥ ਨਹੀਂ ਲਾਉਣਾ ਹੈ, ਬੇਟੇ ਦੀ ਗੰਦੀ ਆ, ਮੈਂ ਪੜ੍ਹ ਕੇ ਇੰਗਲਿਸ਼ ਰੈਪਰ ਵਾਂ।
ਹਾਂ।
ਖਾ ਪਾਪਾ ਦਾ ਪੂਰਾ ਕਰਨਾ, ਦੁਨੀਆ ਦੇਖੂ ਹੱਡੀਆਂ ਚੱਕ ਕੇ, ਜਿਸ ਦਿਨ ਮੰਨਣ ਲਾਉਂਗੀਆਂ ਮਾਰਨਾ। ਮੰਮੀ ਮੈਂ ਸਕੂਲ ਨੂੰ ਜਾਵਾਂ।
ਮੈਂ ਸਕੂਲ ਨਹੀਂ ਜਾਣਾ।
ਨਹੀਂ ਮੰਮੀ, ਮੈਂ ਸਕੂਲ ਨੂੰ ਚੱਲਾਂ, ਬਾਏ, ਮੈਂ ਸਕੂਲ ਨੂੰ ਚੱਲਾਂ ਮੰਮੀ।
ਹਾਂ। ਅੱਛਾ ਇਹ ਅੱਛਾ ਅੱਛਾ, ਇਸ ਪੈਰੇ 'ਚ ਤੁਸੀਂ ਮੰਨ ਗਏ ਆ ਵੀ ਆਪਾਂ ਚੱਲੇ ਆ।
ਹਾਂ, ਮਤਲਬ ਕਿ ਉਹ ਮੰਨ
ਹਾਂਜੀ,
ਹਾਂ
ਗਏ ਆ ਕਿ ਪਹਿਲਾਂ ਆਂਦੇ ਮੈਂ ਨਹੀਂ ਜਾਣਾ,
ਥਰਡ ਪੈਰੇ ਚ।
ਹਾਂ ਹਾਂ, ਮੇਰਾ ਵੀ
ਹੁਣ ਮੈਂ ਜਾਣਾ ਵਾ, ਹੁਣ ਮੈਂ ਚੱਲਣਾ।
ਫਿਰ ਜੁੱਤੀਆਂ ਜਾਤੀਆਂ ਪਈਆਂ ਨਾ ਵਿੱਚ ਨੂੰ, ਫਿਰ ਕਹਿੰਦੀ ਮੈਂ ਜਾਣਾ ਆ।
ਵਰਸ ਆ ਬਹੁਤ ਸੋਹਣਾ।
ਨਾ, ਜੁੱਤੀਆਂ ਨਹੀਂ ਪਈਆਂ ਸੀ, ਪਾਪਾ ਨੇ ਸਮਝਾਇਆ ਸੀ
ਹਾਂ,
ਪਾਪਾ ਨੇ
ਥਰਡ ਪੈਰੇ ਚ।
ਸਮ- ਨਹੀਂ ਉਹ
ਸਮਝਾਇਆ ਹੀ ਨਹੀਂ।
ਬਹੁਤ ਵਧੀਆ।
ਹਾਂ ਉਹ ਮੇਰਾ ਸੀਗਾ, ਹਾਂ ਮੇਰਾ ਸੀਗਾ, ਕਹਿੰਦਾ ਕਹਿੰਦਾ ਬੇਟਾ ਇੰਨੀ ਜਿੱਦ ਨਾ ਕਰ,
ਇੰਨੀ ਜਿੱਦ ਨਾ ਕਰ।
ਹੂੰ।
ਸਕੂਲ ਤਾਂ ਜਾਣਾ ਪੈਣਾ ਆ, ਨਹੀਂ ਤਾਂ ਤੇਰੀ ਮੰਮੀ ਨੇ ਸਾਰਾ ਦਿਨ ਫਿਕਰ ਵਿੱਚ ਰਹਿਣਾ ਆ, ਫਿਰ ਟੀਚਰ ਨੇ ਵੀ
ਹਾਂ। ਹਾਂ।
ਟੀਚਰ ਨੇ ਵੀ ਕਹਿਣਾ
ਕਹਿਣਾ ਆ ਇਹ ਬੱਚਾ ਤੁਸੀਂ ਵਿਗਾੜਤਾ, ਪੜ੍ਹਨੇ ਨੂੰ ਇਹਦਾ ਦਿਲ ਨਹੀਂ ਕਰਦਾ, ਜ਼ਿਆਦਾ ਕਰੇ ਸ਼ਰਤਾ ਸ਼ਰਾਰਤਾਂ, ਪੁੱਤ ਪੁੱਤ ਪੜ੍ਹ ਲਾ, ਕੁਝ ਕਰ ਲਾ, ਤੇਰਾ ਪੜ੍ਹੇ ਦੇਣਾ ਬਿਨਾਂ ਨਹੀਂ ਸਰਨਾ,
ਸ਼ਰਾਰਤਾਂ, ਪੁੱਤ ਪੜ੍ਹ ਲਾ, ਕੁਛ ਕਰ ਲਾ, ਤੇਰਾ ਪੜ੍ਹੇ ਬਿਨਾਂ ਨਹੀਂ ਸਰਨਾ।
ਹਾਂ।
ਹਨਾ।
ਹਾਂ।
ਜੇ ਨਾਲ ਤੇਰੇ ਆ ਪੜ੍ਹਦੇ ਉਹ ਵੀ ਲੰਘ ਜਾਣਗੇ ਅੱਗੇ, ਪੜ੍ਹਨਾ ਲਿਖਣਾ ਬਹੁਤ ਜ਼ਰੂਰੀ, ਨਹੀਂ ਤਾਂ ਖਾਣੇ ਪੈਣੇ ਧੱਕੇ।
ਏਦਾਂ ਤੇ ਵੀ ਲੰਘ ਜਾਣਗੇ ਅੱਗੇ, ਨਾ ਬਹੁਤ ਜ਼ਰੂਰੀ, ਨਹੀਂ ਪੈਂਦੇ ਧੱਕੇ
ਜਦ ਤੈਨੂੰ ਅੱਧੀ ਛੁੱਟੀ ਹੁੰਦੀ ਉਸ ਦਿਨ ਕਰ ਲਿਆ ਕਰ ਤੂੰ ਮਸਤੀ, ਜੇ ਮੈਂ ਤੇਰੇ ਹੱਕ 'ਚ ਬੋਲਾਂ ਮਾਂ ਮੈਂ ਤੇ ਮਾਂ ਤੇਰੀ ਮੇਰੇ ਸਿਰ ਤੇ ਚੜ੍ਹਦੀ ਏ, ਮੈਂ ਰਿਹਾ ਤੇਰੇ ਨਾਲ ਵਾਅਦਾ, ਐਤਕੀ ਫਸਟ ਤੂੰ ਬੇਟਾ ਆ ਜਾ, ਲੈ ਕੇ ਦਊਂਗਾ ਰੇਂਜਰ ਸਾਈਕਲ, ਮਨ ਨੂੰ ਪੱਥਰ ਵਾਂਗ ਪਕਾ ਲਾ।
ਹੁੰਦੀ, ਲਿਆ ਕਰ ਤੂੰ ਮਸਤੀ, ਹੱਕ 'ਚ ਬੋਲਦਾ ਮਾਂ ਮੇਰੀ ਮੇਰੇ ਸਿਰ ਤੇ ਚੜ੍ਹਦੀ। ਹਾਂ, ਦਊਂਗਾ ਰੇਂਜਰ ਸਾਈਕਲ, ਵਾਂਗ ਪਕਾ ਲਾ। ਲੈ ਵੀ ਮੰਨਣ ਦਾ ਮੇਰਾ ਵੀ ਵਰਸ ਯਾਦ ਕੀਤਾ ਹਨਾ।
ਬਹੁਤ ਸੋਹਣਾ ਹੈ, ਵਧੀਆ।
ਬੈਸਟ ਵਿਸ਼ੇਸ ਮੇਰੇ ਵੱਲੋਂ। ਠੀਕ ਆ। ਬਹੁਤ।